ਜੀ, ਆਪਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਵੀ ਤਿੰਨ ਜਿਹੜੇ ਸਸਪੀਸ਼ੀਅਸ ਬੰਦੇ ਆ, ਉਹ ਨੰਗਲ ਦੇ ਮਾਰਕੀਟ 'ਚ ਦੇਖੇ ਗਏ। ਜਿਹੜੀ ਵਾਰਦਾਤ ਆ, ਉਨੱਤੀ ਉਬਲੀਕ ਤੀਹ ਜੂਨ ਦੀ ਜਾਪਦੀ ਹੈ ਐਜ਼ ਆਫ now.
Pathankot ਦੇ ਵਿੱਚ ਤਿੰਨ ਸ਼ੱਕੀ ਲੋਕਾਂ ਦੀ ਫੋਟੋ ਹੈ ਜੋ ਵਾਇਰਲ ਹੋ ਰਹੀ ਹੈ। ਸੋ ਨੰਗਲਪੁਰ ਇਲਾਕੇ ਦੇ ਵਿੱਚ ਇਹ ਤਿੰਨੋਂ ਸ਼ੱਕੀ ਦੇਖੇ ਗਏ ਸੀ। ਬੀਐਸਐਫ ਯੂਨੀਫਾਰਮ ਦੇ ਵਿੱਚ ਸੀ ਇਹ ਤਿੰਨੋਂ ਸ਼ੱਕੀ ਤੇ ਉਨੱਤੀ ਤੇ ਤੀਹ ਜੂਨ ਦੀ ਖਿੱਚੀ ਫੋਟੋ ਹੈ ਜੋ ਦੱਸੀ ਜਾ ਰਹੀ ਹੈ। ਜੀ ਹਾਂ, ਪਠਾਨਕੋਟ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਵੱਖ-ਵੱਖ ਜਗ੍ਹਾ ਤੇ ਸ਼ੱਕੀ ਵਿਅਕਤੀ ਦੇਖੇ ਜਾਣ ਦੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਇਸ ਦੇ ਚੱਲਦਿਆਂ ਪਠਾਨਕੋਟ 'ਚ ਇੱਕ ਫੋਟੋ ਕਾਫੀ ਵਾਇਰਲ ਹੋ ਰਹੀ ਹੈ। ਇਸ ਵਿੱਚ ਬੀਐਸਐਫ ਦੀ ਵਰਦੀ 'ਚ ਤਿੰਨ ਸ਼ਖਸ ਦਿਖਾਈ ਦੇ ਰਹੇ ਨੇ। ਇਹ ਫੋਟੋ ਉਨੱਤੀ ਜਾਂ ਤੀਹ ਜੂਨ ਦੀ ਹੈ। ਫੋਟੋ ਵਾਇਰਲ ਹੁੰਦਿਆਂ ਹੀ ਰਾਤ ਨੂੰ ਪੁਲਿਸ ਐਕਸ਼ਨ ਮੋਡ ਵਿੱਚ ਆ ਗਈ ਹੈ ਤੇ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਤਿੰਨਾਂ ਸ਼ੱਕੀ ਹੈ ਜੋ ਇਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਤਿੰਨ ਸ਼ੱਕੀ ਦੀਆਂ ਫੋਟੋਆਂ ਖਿੱਚ ਕੇ ਪੁਲਿਸ ਨੂੰ ਸੂਚਿਤ ਕੀਤਾ ਸੀ। ਫੋਟੋ ਵਾਇਰਲ ਹੁੰਦੇ ਹੀ ਥਾਣਾ ਨੰਗਲਪੁਰ ਦੀ ਪੁਲਿਸ ਚੌਕਸ ਹੋ ਗਈ। ਪੁਲਿਸ ਨੇ ਸ਼ੱਕੀ ਵਿਅਕਤੀ ਦੀ ਭਾਲ ਲਈ ਨੰਗਲਪੁਰ ਅੱਡੇ 'ਚ ਸੀਸੀਟੀਵੀ ਦੀ ਸਕੈਨਿੰਗ ਕੀਤੀ। ਪੁਲਿਸ ਅਤੇ ਫੌਜ ਪਿਛਲੇ ਅੱਠ ਦਿਨਾਂ ਤੋਂ ਉਹਨਾਂ ਦੀ ਭਾਲ ਕਰ ਰਹੀ ਹੈ, ਪਰ ਅਜੇ ਤੱਕ ਉਹਨਾਂ ਦਾ ਕੋਈ ਪਤਾ ਨਹੀਂ ਲੱਗਾ। ਤਿੰਨੋਂ ਸ਼ੱਕੀ ਪੁਲਿਸ ਅਤੇ ਫੌਜ ਨੂੰ ਚਕਮਾ ਦੇ ਰਹੇ ਨੇ। ਇਸ ਤੋਂ ਪਹਿਲਾਂ ਸਰਹੱਦੀ ਖੇਤਰ ਦੇ ਪਿੰਡ ਕੋਟ ਭੱਟੀਆਂ ਵਿੱਚ ਦੋ ਸ਼ੱਕੀ ਵਿਅਕਤੀ ਇੱਕ ਫਾਰਮ ਹਾਊਸ 'ਚ ਦਾਖਲ ਹੋਏ ਸਨ, ਜਿੱਥੇ ਉਹ ਖਾਣਾ ਖਾ ਕੇ ਫਰਾਰ ਹੋਏ ਸੀ। ਤਿੰਨ ਦਿਨਾਂ ਬਾਅਦ ਪਿੰਡ ਕੀੜੀ ਗੰਡਿਆਲ 'ਚ ਲੋਕਾਂ ਨੇ ਮੁੜ ਸ਼ੱਕੀ ਵਿਅਕਤੀਆਂ ਨੂੰ ਵੇਖਿਆ। ਥਾਣਾ ਨੰਗਲਪੁਰ ਦੇ ਇੰਚਾਰਜ ਅੰਗਰੇਜ਼ ਸਿੰਘ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਹੈ ਕਿ ਅੱਡਾ ਨੰਗਲਪੁਰ 'ਚ ਤਿੰਨ ਸ਼ੱਕੀ ਵਿਅਕਤੀ ਦੇਖੇ ਗਏ, ਜਿਸ ਤੋਂ ਬਾਅਦ ਪੁਲਿਸ ਨੇ ਆਪਣੀ ਕਾਰਵਾਈ ਸ਼ੁਰੂ ਕੀਤੀ ਹੈ। ਹਾਲਾਂਕਿ ਸ਼ੱਕੀ ਵਿਅਕਤੀ ਤਸਵੀਰਾਂ ਵੀ ਫੌਜ ਨਾਲ ਸਾਂਝੀ ਕੀਤੀਆਂ ਜਾਣਗੀਆਂ ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਸ਼ੱਕੀ ਅਸਲ ਵਿੱਚ ਹਨ ਜਾਂ ਫਿਰ ਫੌਜ ਦੇ ਹੀ ਕਰਮਚਾਰੀ ਸਨ।
ਜੀ, ਆਪਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਵੀ ਤਿੰਨ ਜਿਹੜੇ ਸਸਪੀਸ਼ੀਅਸ ਬੰਦੇ ਆ, ਉਹ ਨੰਗਲ ਦੇ ਮਾਰਕੀਟ 'ਚ ਦੇਖੇ ਗਏ ਤੇ ਇਹ ਜਿਹੜੀ ਵਾਰਦਾਤ ਆ, ਉਨੱਤੀ ਉਬਲੀਕ ਤੀਹ ਜੂਨ ਦੀ ਜਾਪਦੀ ਹੈ ਐਜ਼ ਆਫ now. ਇਹਨੂੰ ਆਪਾਂ ਵੈਰੀਫਾਈ ਕਰ ਰਹੇ ਹਾਂ। ਇਹਦੇ ਬਾਅਦ ਜਿਹੜੀ ਅਗਲੀ ਕਾਰਵਾਈ ਇਹਦੇ ਬਾਅਦ ਅਮਲ 'ਚ ਲਿਆਂਦੀ ਜਾਊਗੀ। ਨਾਲ ਮੈਂ ਦੱਸ ਦੇਣਾ ਚਾਹੁੰਦਾ ਕਿ ਵੀ ਆਪਾਂ ਇਸ ਏਰੀਏ 'ਚ ਮੁਕੰਮਲ ਫੋਰਸ ਜਿਹੜੀ ਹੈ ਡਿਪਲੋਏ ਕੀਤੀ ਹੈ ਤੇ ਇਸ ਵੇਲੇ ਮੈਂ ਨੰਗਲਪੁਰ ਪੁਲਿਸ ਸਟੇਸ਼ਨ 'ਚ, ਇੱਥੇ ਵੀ ਆਪਣੇ ਕੋਲ ਜਿਹੜੇ ਐਸਓਜੀ ਦੇ ਵੀ ਜਵਾਨਸ ਵਗੈਰਾ ਹੈ। ਬਾਕੀ ਅਦਰਵਾਈਜ਼ ਇਸ ਪੂਰੇ ਏਰੀਏ 'ਚ ਆਪਾਂ ਜਿਹੜੀ ਹੈ ਫੋਰਸ ਕਾਫੀ ਤਾਇਨਾਤ ਕੀਤੀ ਹੋਈ ਹੈ ਅਦਰਵਾਈਜ਼ ਵੀ, ਕਿਉਂਕਿ ਇੱਥੇ ਸ਼੍ਰੀ ਅਮਰਨਾਥ ਜੀ ਦੀ ਯਾਤਰਾ ਦਾ ਰੂਟ ਵੀ ਇਹ ਪੈਂਦਾ। ਬਾਕੀ ਪੂਰੀ ਡਿਸਟ੍ਰਿਕਟ 'ਚ ਵੀ ਜਿਹੜੀ ਆਪਣੀ ਫੋਰਸ ਆ, ਪੂਰੀ ਅਲਰਟ ਤੇ ਆ ਤੇ ਸਾਰੇ ਜਿਹੜੇ ਨਾਕੇ ਆ, ਉੱਥੇ ਚੈਕਿੰਗ ਵੀ ਚੱਲ ਰਹੀ ਹੈ। ਬਾਕੀ ਕਿਸੇ ਨੂੰ ਕੋਈ ਪੈਨਿਕ ਜਾਂ ਘਬਰਾਉਣ ਦੀ ਕੋਈ ਗੱਲ ਨਹੀਂ ਹੈ। ਇਸ ਚੀਜ਼ ਨੂੰ ਆਪਾਂ ਵੈਰੀਫਾਈ ਕਰ ਰਹੇ ਹਾਂ। ਇਹਦੇ ਬਾਅਦ ਜਿਹੜੀ ਅੱਗੇ ਕੋਈ ਗੱਲ ਸਾਹਮਣੇ ਆਏਗੀ, ਉਹ ਤੁਹਾਨੂੰ ਦੱਸ ਦਿੱਤੀ ਜਾਊਗੀ।